ਸਿੱਖ ਧਰਮ ਦੀ ਮੂਰਤ ਹੈ ਧਰਮੀਆਂ ਦਾ, ਸਿੱਖ ਜ਼ਾਲਮਾਂ ਲਈ ਰੂਪ ਕਾਲ ਦਾ ਏ। ਸਿੱਖ ਝੱਖੜਾਂ ਵਿੱਚ ਵੀ ਮਸਤ ਰਹਿੰਦਾ, ਵਿਪਤਾ ਪਾਈ ਤੋਂ ਹੱਸ ਕੇ ਟਾਲਦਾ ਏ। ਧਰਮ ਵਧੇ ਫੁੱਲੇ ਸਾਰੇ ਵਰਲਡ ਉੱਤੇ, ਏਸੇ ਵਾਸਤੇ ਕੱਲ ਨਾ ਕਾਲਦਾ ਏ। ਖੁੱਲ੍ਹੀ ਦਾੜ੍ਹੀ ਤੇ ਕੇਸਰੀ ਪੱਗ ਤੇਰੀ, ਰੂਪ ਹੋਰ ਕੋਈ ਨਾ ਤੇਰੇ ਨਾਲ ਦਾ ਏ। ਰੂਪ ਹੋਰ ਕੋਈ ਨਾ ਤੇਰੇ ਨਾਲ ਦਾ ਏ।
ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਆਓ ਸੁਣਦੇ ਹਾਂ। ਇਹ ਜਥਾ ਕੈਂਥਲ ਦੇ ਨੇੜੇ ਜਾ ਕੇ ਬੈਠ ਗਿਆ ਹੈ। ਉੱਥੋਂ ਬਾਬਾ ਜੀ ਨੂੰ ਖਬਰ ਪਹੁੰਚੀ ਹੈ ਵੀ ਕੈਂਥਲ ਦੇ ਨੇੜੇ ਕੋਈ ਸਰਕਾਰੀ ਖਜ਼ਾਨਾ ਜਾ ਰਿਹਾ ਹੈ, ਕਿਉਂਕਿ ਉਸ ਵੇਲੇ ਇਹਨਾਂ ਕੋਲੇ ਕਿਹੜਾ ਜਾਇਦਾਦ ਸੀ ਕੋਈ, ਤੇ ਐਂ ਹੀ ਕੰਮ ਚਲਾਉਂਦੇ ਸੀ ਖਾਣ ਪੀਣ ਦਾ, ਲੰਗਰ ਪਾਣੀ ਦਾ, ਐਂ ਹੀ ਹਥਿਆਰ ਬਣਾਉਂਦੇ ਸੀ। ਤੇ ਬਾਬਾ ਜੀ ਨੇ ਹੁਕਮ ਕੀਤਾ ਵੀ ਆਓ ਸਾਰੇ ਇਕੱਠੇ ਹੋ ਕੇ ਬੈਠੋ ਤੇ ਇਹ ਰਾਏ ਬਣਾਓ ਕਿਵੇਂ ਕਰਨੀ ਹੈ। ਖਬਰ ਆਈ ਹੈ ਕਿ ਕੈਂਥਲ ਦੇ ਨੇੜੇ ਸਰਕਾਰੀ ਖਜ਼ਾਨਾ ਜਾਂਦਾ ਹੈ, ਜੇ ਲੁੱਟ ਲਿਆ ਜਾਵੇ ਤਾਂ ਆਪਣਾ ਹਥਿਆਰਾਂ ਦਾ ਤੇ ਖਾਣ ਪੀਣ ਦਾ ਕੰਮ ਚੱਲ ਸਕਦਾ ਹੈ। ਆਓ ਸੁਣੀਏ।
ਸੱਦ ਸ਼ਹਿਬਾਜ਼ ਸਿੰਘ ਨੂੰ ਨੇੜੇ, ਬੰਦਾ ਗੱਲ ਅਖੀਰੀ ਛੇੜੇ। ਸੱਦ ਸ਼ਹਿਬਾਜ਼ ਸਿੰਘ ਨੂੰ ਨੇੜੇ, ਬੰਦਾ ਗੱਲ ਅਖੀਰੀ ਛੇੜੇ। ਪਾਉਣਾ ਹੈ ਦੁਸ਼ਮਣ ਨੂੰ ਗੇੜੇ, ਦੇਣੀ ਹਾਰ ਕਰਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਹੋ ਮੈਨੂੰ ਖਬਰ ਕਿਤੋਂ ਹੈ ਆਈ ਓ, ਮੈਨੂੰ ਖਬਰ ਕਿਤੋਂ ਹੈ ਆਈ, ਦਿਲ ਵਿੱਚ ਜਾਂਦੀ ਨਹੀਂ ਸਮਾਈ। ਮੈਨੂੰ ਖਬਰ ਕਿਤੋਂ ਹੈ ਆਈ, ਦਿਲ ਵਿੱਚ ਜਾਂਦੀ ਨਹੀਂ ਸਮਾਈ। ਸਾਰੇ ਸੁਣੋ ਬੈਠ ਕੇ ਭਾਈ, ਗੱਲ ਸੁਣਾਉਣੀ ਸਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਸੱਦ ਸ਼ਹਿਬਾਜ਼ ਸਿੰਘ ਨੂੰ ਨੇੜੇ, ਬੰਦਾ ਗੱਲ ਅਖੀਰੀ ਛੇੜੇ।
ਪਾਉਣਾ ਹੈ ਦੁਸ਼ਮਣ ਨੂੰ ਗੇੜੇ, ਦੇਣੀ ਹਾਰ ਕਰਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਮੈਨੂੰ ਖ਼ਬਰ ਕਿਤੋਂ ਹੈ ਆਈ, ਦਿਲ ਵਿੱਚ ਜਾਂਦੀ ਨਹੀਂ ਸਮਾਈ। ਮੈਨੂੰ ਖ਼ਬਰ ਕਿਤੋਂ ਹੈ ਆਈ, ਦਿਲ ਵਿੱਚ ਜਾਂਦੀ ਨਹੀਂ ਸਮਾਈ। ਸਾਰੇ ਸੁਣੋ ਬੈਠ ਕੇ ਭਾਈ, ਗੱਲ ਸੁਣਾਉਣੀ ਸਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਲਾਇਆ ਰੰਗ ਗੁਰੂ ਨੇ ਕੈਸਾ, ਜਾਂਦਾ ਹੈ ਸਰਕਾਰੀ ਪੈਸਾ। ਲਾਇਆ ਰੰਗ ਗੁਰੂ ਨੇ ਕੈਸਾ, ਜਾਂਦਾ ਹੈ ਸਰਕਾਰੀ ਪੈਸਾ। ਮਿਲਣਾ ਫੇਰ ਵਕਤ ਨਹੀਂ ਐਸਾ, ਹੁਣ ਤਾਂ ਆਪਣੀ ਵਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਹੋ ਕੈਂਥਲ ਵਿੱਚ ਬਣਾ ਦਿਓ ਕਬਰਾਂ, ਕੈਂਥਲ ਵਿੱਚ ਬਣਾ ਦਿਓ ਕਬਰਾਂ, ਲੁੱਟ ਲਿਆ ਕਹਿਣ ਖਜ਼ਾਨਾ ਬੱਬਰਾਂ। ਕੈਂਥਲ ਵਿੱਚ ਬਣਾ ਦਿਓ ਕਬਰਾਂ, ਲੁੱਟ ਲਿਆ ਕਹਿਣ ਖਜ਼ਾਨਾ ਬੱਬਰਾਂ। ਹੋ ਜਾਣ ਵਿੱਚ ਦਿੱਲੀ ਦੇ ਖਬਰਾਂ, ਦਲ ਸਿੰਘਾਂ ਦੇ ਭਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਯੋਧਾ ਕਾਨ ਸਿੰਘ ਬੁਲਵਾਓ, ਉਸ ਨੂੰ ਸਾਰੀ ਗੱਲ ਸੁਣਾਓ। ਬਹਿ ਕੇ ਹੁਣੇ ਸਕੀਮ ਬਣਾਓ, ਮੈਂ ਤਾਂ ਅਰਜ਼ ਗੁਜ਼ਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਉਹ ਚੌਂਕੀ ਜਮਾਂ ਸੜਕ ਦੇ ਉੱਤੇ, ਹੋਣੇ ਪਏ ਸਿਪਾਹੀ ਸੁੱਤੇ। ਚੌਂਕੀ ਜਮਾਂ ਸੜਕ ਦੇ ਉੱਤੇ, ਹੋਣੇ ਪਏ ਸਿਪਾਹੀ ਸੁੱਤੇ। ਪੀਤੀ ਹੋਊ ਸਿਆਲ ਦੀ ਰੁੱਤੇ, ਵੱਢਣੇ ਵਾਰੋ ਵਾਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਤੁਸੀਂ ਲਾਓ ਫਤਿਹ ਦੇ ਨਾਅਰੇ, ਲੱਗ ਜੇ ਪਤਾ ਮੁਲਕ ਵਿੱਚ ਸਾਰੇ। ਤੁਸੀਂ ਲਾਓ ਫਤਿਹ ਦੇ ਨਾਅਰੇ, ਲੱਗ ਜੇ ਪਤਾ ਮੁਲਕ ਵਿੱਚ ਸਾਰੇ। ਆਏ ਕਿਤੋਂ ਗੁਰੂ ਦੇ ਪਿਆਰੇ, ਆਏ ਕਿਤੋਂ ਗੁਰੂ ਦੇ ਪਿਆਰੇ, ਸਭ ਨੂੰ ਅਣਖ ਪਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।
ਹੋ ਉੱਚੀ ਬੋਲ ਪਤੰਗਾ ਆਖੇ ਓ, ਬਈ ਉੱਚੀ ਬੋਲ ਪਤੰਗਾ ਆਖੇ, ਸਾਡੀ ਕੌਣ ਹਵਾ ਵੱਲ ਝਾਕੇ। ਉੱਚੀ ਬੋਲ ਪਤੰਗਾ ਆਖੇ, ਸਿੱਖ ਤਾਂ ਦੇਸ਼ ਕੌਮ ਦੇ ਰਾਖੇ। ਸਾਡੀ ਕੌਣ ਹਵਾ ਵੱਲ ਝਾਕੇ, ਆਪਣੀ ਖੁਦ ਮੁਖਤਿਆਰੀ ਐ। ਜਾ ਕੇ ਲੁੱਟਣਾ
ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ। ਜਾ ਕੇ ਲੁੱਟਣਾ ਅਸੀਂ ਖਜ਼ਾਨਾ, ਕਰਨੀ ਹੁਣੇ ਤਿਆਰੀ ਐ।